ਹਾਂ ਭੈਣ ਜੀ ਤੁਹਾਡਾ?
ਹਾਂਜੀ, ਸਰਜੀਤ ਕੌਰ।
ਕਿਹੜਾ ਪਿੰਡ ਆ?
ਜੌਹਰ ਵਾਲਾ।
ਤੇ ਕੀ ਗੱਲ ਆ, ਕੀ ਹਾਲਾਤ ਬਣੇ ਪਏ ਨੇ ਘਰ ਦੇ?
ਗਰੀਬੀ ਆ, ਪੈਲੀ ਬੰਨਾ ਨਹੀਂ ਹੈਗਾ। ਹਾਂ।
ਇੱਥੇ ਇਕੱਲੇ ਰਹਿੰਦੇ ਜੇ?
ਹਾਂਜੀ।
ਤੇ ਰੋਟੀ ਪਾਣੀ ਦਾ ਕਿਵੇਂ ਸਰਦਾ?
ਰੋਟੀ ਪਾਣੀ ਇਸ ਤਰ੍ਹਾਂ ਹੀ ਮਹਾਰਾਜ ਸਹਾਰੇ ਨਾਲ।
ਤੇ ਘਰ ਵਾਲਾ ਤੁਹਾਡਾ ਕੀ ਕੰਮ ਕਰਦਾ?
ਕੌਣ?
ਕੁਛ ਵੀ ਨਹੀਂ?
ਹਾਂਜੀ।
ਸ਼ਰਾਬ ਸ਼ਰੂਬ ਪੀ ਛੱਡਦਾ?
ਹਾਂਜੀ, ਘਰ ਦੀਆਂ ਕੰਧਾਂ ਤੇ ਡਰ ਲੱਗਦਾ ਜਦੋਂ ਮੀਂਹ ਪੈਂਦਾ।
ਆ ਤਾਂ ਅੰਦਰ ਤਾਂ ਤੁਹਾਡਾ ਸਾਰਾ ਹੀ ਖਰਾਬ ਹੋਇਆ ਪਿਆ।
ਹਾਂਜੀ।
ਤੇ ਰੋਟੀ ਪਾਣੀ ਫਿਰ ਕਿਸ ਤਰ੍ਹਾਂ ਲਿਆਉਂਦੇ, ਖਾਂਦੇ?
ਹਾਂਜੀ, ਇਸ ਤਰ੍ਹਾਂ ਹੀ ਫਿਰ ਮਹਾਰਾਜ ਆਂਦੇ ਹੁੰਦੇ, ਬਾਬਾ ਰਾਜ ਰਾਮ ਟਾਈਮ ਕੱਢਣ ਵਾਲਾ। ਭੈਣ ਭਰਾ ਆਟਾ ਦਾਣਾ ਦੇ ਦਿੰਦਾ, ਗੁਜ਼ਾਰਾ ਕਰ ਲੈਂਦੇ।
ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ ਤੁਹਾਡੇ?
ਇਸ ਤਰ੍ਹਾਂ ਹੀ ਸਾਰੀ ਉਮਰ ਇਸ ਤਰ੍ਹਾਂ ਹੀ ਨਿਕਲ ਗਈ ਭਾਜੀ। ਹਾਂ।
ਦੇਖੋ ਪਾਣੀ ਪੂਣੀ ਉਹ?
ਹਾਂ, ਰਾਤ ਨੂੰ ਟੈਨਸ਼ਨ ਬੜੀ ਰਹਿੰਦੀ, ਨੀਂਦ ਨਹੀਂ ਆਉਂਦੀ ਰਾਤ।
ਕੀ ਹੋਇਆ, ਕਾਹਤੋਂ ਟੈਨਸ਼ਨ?
ਇਸ ਤਰ੍ਹਾਂ ਹੀ ਆ ਕੇ ਫਿਰ ਆਖੀਦਾ ਘਰ ਗਰੀਬੀ ਆ ਤੇ।
ਤੇ ਪਾਣੀ ਪੂਣੀ ਹੈਗਾ ਘਰੇ ਕਿ ਨਹੀਂ, ਉਹ ਵੀ ਨਹੀਂ?
ਹੈਗਾ ਮਾੜਾ ਚੰਗਾ ਪਾਣੀ ਚੰਗਾ।
ਅੱਛਾ।
ਹਾਂਜੀ।
ਤੇ ਫਿਰ ਕੋਈ ਪਿੰਡ ਦਾ ਵੀ ਨਹੀਂ ਕੋਈ ਮਦਦ ਕਰਦਾ ਲਾਗੇ?
ਨਾ, ਇਸ ਤਰ੍ਹਾਂ ਹੀ ਆਂਦੇ ਹੁੰਦੇ ਬਥੇਰਾ ਹੈ ਤੇ ਪਰ ਨਹੀਂ।
ਤੇ ਰੋਟੀ ਪਾਣੀ ਕਿੱਥੋਂ ਲਿਆਉਂਦੇ ਜੇ?
ਰੋਟੀ ਪਾਣੀ ਇਸ ਤਰ੍ਹਾਂ ਹੀ ਬਾਬੇ ਜੀ।
ਗੁਰਦੁਆਰਾ ਸਾਹਿਬ ਤੋਂ?
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਜੇ ਲੋਕਾਂ ਤੋਂ?
ਮੰਗ ਇਹੋ ਆ ਕਿ ਸਾਡੇ ਕੋਠੇ ਗਾਰੇ ਦੀਆਂ ਕੰਧਾਂ ਆ ਤੇ ਬਾਲੇ ਆ ਤੇ ਸਾਨੂੰ ਡਰ ਲੱਗਦਾ ਤੇ ਲੈਂਟਰ ਪੈਣਾ ਚਾਹੀਦਾ ਸਾਡੇ ਕੋਠਿਆਂ ਤੇ।
ਕੋਈ ਨੰਬਰ ਨੰਬਰ ਹੈਗਾ ਤੁਹਾਡਾ?
ਨੰਬਰ ਮੇਰਾ ਤਾਂ ਨਹੀਂ ਭਾਜੀ ਹੈਗਾ, ਕੁੜੀਆਂ ਦਾ ਨੰਬਰ ਹੈ।
ਹਾਂ ਭੈਣ ਜੀ ਤੁਹਾਡਾ?
ਹਾਂਜੀ, ਸਰਜੀਤ ਕੌਰ।
ਕਿਹੜਾ ਪਿੰਡ ਆ?
ਜੌਹਰ ਵਾਲਾ।
ਤੇ ਕੀ ਗੱਲ ਆ, ਕੀ ਹਾਲਾਤ ਬਣੇ ਪਏ ਨੇ ਘਰ ਦੇ?
ਗਰੀਬੀ ਆ, ਪੈਲੀ ਬੰਨਾ ਨਹੀਂ ਹੈਗਾ। ਹਾਂ।
ਇੱਥੇ ਇਕੱਲੇ ਰਹਿੰਦੇ ਜੇ?
ਹਾਂਜੀ।
ਤੇ ਰੋਟੀ ਪਾਣੀ ਦਾ ਕਿਵੇਂ ਸਰਦਾ?
ਰੋਟੀ ਪਾਣੀ ਇਸ ਤਰ੍ਹਾਂ ਹੀ ਮਹਾਰਾਜ ਸਹਾਰੇ ਨਾਲ।
ਤੇ ਘਰ ਵਾਲਾ ਤੁਹਾਡਾ ਕੀ ਕੰਮ ਕਰਦਾ?
ਕੌਣ?
ਕੁਛ ਵੀ ਨਹੀਂ?
ਹਾਂਜੀ।
ਸ਼ਰਾਬ ਸ਼ਰੂਬ ਪੀ ਛੱਡਦਾ?
ਹਾਂਜੀ, ਘਰ ਦੀਆਂ ਕੰਧਾਂ ਤੇ ਡਰ ਲੱਗਦਾ ਜਦੋਂ ਮੀਂਹ ਪੈਂਦਾ।
ਆ ਤਾਂ ਅੰਦਰ ਤਾਂ ਤੁਹਾਡਾ ਸਾਰਾ ਹੀ ਖਰਾਬ ਹੋਇਆ ਪਿਆ।
ਹਾਂਜੀ।
ਤੇ ਰੋਟੀ ਪਾਣੀ ਫਿਰ ਕਿਸ ਤਰ੍ਹਾਂ ਲਿਆਉਂਦੇ, ਖਾਂਦੇ?
ਹਾਂਜੀ, ਇਸ ਤਰ੍ਹਾਂ ਹੀ ਫਿਰ ਮਹਾਰਾਜ ਆਂਦੇ ਹੁੰਦੇ, ਬਾਬਾ ਰਾਜ ਰਾਮ ਟਾਈਮ ਕੱਢਣ ਵਾਲਾ। ਭੈਣ ਭਰਾ ਆਟਾ ਦਾਣਾ ਦੇ ਦਿੰਦਾ, ਗੁਜ਼ਾਰਾ ਕਰ ਲੈਂਦੇ।
ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ ਤੁਹਾਡੇ?
ਇਸ ਤਰ੍ਹਾਂ ਹੀ ਸਾਰੀ ਉਮਰ ਇਸ ਤਰ੍ਹਾਂ ਹੀ ਨਿਕਲ ਗਈ ਭਾਜੀ। ਹਾਂ।
ਦੇਖੋ ਪਾਣੀ ਪੂਣੀ ਉਹ?
ਹਾਂ, ਰਾਤ ਨੂੰ ਟੈਨਸ਼ਨ ਬੜੀ ਰਹਿੰਦੀ, ਨੀਂਦ ਨਹੀਂ ਆਉਂਦੀ ਰਾਤ।
ਕੀ ਹੋਇਆ, ਕਾਹਤੋਂ ਟੈਨਸ਼ਨ?
ਇਸ ਤਰ੍ਹਾਂ ਹੀ ਆ ਕੇ ਫਿਰ ਆਖੀਦਾ ਘਰ ਗਰੀਬੀ ਆ ਤੇ।
ਤੇ ਪਾਣੀ ਪੂਣੀ ਹੈਗਾ ਘਰੇ ਕਿ ਨਹੀਂ, ਉਹ ਵੀ ਨਹੀਂ?
ਹੈਗਾ ਮਾੜਾ ਚੰਗਾ ਪਾਣੀ ਚੰਗਾ।
ਅੱਛਾ।
ਹਾਂਜੀ।
ਤੇ ਫਿਰ ਕੋਈ ਪਿੰਡ ਦਾ ਵੀ ਨਹੀਂ ਕੋਈ ਮਦਦ ਕਰਦਾ ਲਾਗੇ?
ਨਾ, ਇਸ ਤਰ੍ਹਾਂ ਹੀ ਆਂਦੇ ਹੁੰਦੇ ਬਥੇਰਾ ਹੈ ਤੇ ਪਰ ਨਹੀਂ।
ਤੇ ਰੋਟੀ ਪਾਣੀ ਕਿੱਥੋਂ ਲਿਆਉਂਦੇ ਜੇ?
ਰੋਟੀ ਪਾਣੀ ਇਸ ਤਰ੍ਹਾਂ ਹੀ ਬਾਬੇ ਜੀ।
ਗੁਰਦੁਆਰਾ ਸਾਹਿਬ ਤੋਂ?
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਜੇ ਲੋਕਾਂ ਤੋਂ?
ਮੰਗ ਇਹੋ ਆ ਕਿ ਸਾਡੇ ਕੋਠੇ ਗਾਰੇ ਦੀਆਂ ਕੰਧਾਂ ਆ ਤੇ ਬਾਲੇ ਆ ਤੇ ਸਾਨੂੰ ਡਰ ਲੱਗਦਾ ਤੇ ਲੈਂਟਰ ਪੈਣਾ ਚਾਹੀਦਾ ਸਾਡੇ ਕੋਠਿਆਂ ਤੇ।
ਕੋਈ ਨੰਬਰ ਨੰਬਰ ਹੈਗਾ ਤੁਹਾਡਾ?
ਨੰਬਰ ਮੇਰਾ ਤਾਂ ਨਹੀਂ ਭਾਜੀ ਹੈਗਾ, ਕੁੜੀਆਂ ਦਾ ਨੰਬਰ ਹੈ।
ਕੋਈ ਪਾਣੀ ਪੂਣੀ ਉਹ?
ਹਾਂ, ਰਾਤ ਨੂੰ ਟੈਨਸ਼ਨ ਬੜੀ ਰਹਿੰਦੀ, ਨੀਂਦ ਨਹੀਂ ਆਉਂਦੀ ਰਾਤ ਨੂੰ।
ਕੀ ਹੋਇਆ, ਕਾਹਤੋਂ ਟੈਨਸ਼ਨ?
ਇਸ ਤਰ੍ਹਾਂ ਹੀ ਆ ਕੇ ਫਿਰ ਆਖੀਦਾ ਘਰ ਗਰੀਬੀ ਆ ਤੇ।
ਤੇ ਪਾਣੀ ਪੂਣੀ ਹੈਗਾ ਘਰੇ ਕਿ ਨਹੀਂ, ਉਹ ਵੀ ਨਹੀਂ?
ਹੈਗਾ ਮਾੜਾ ਚੰਗਾ ਪਾਣੀ ਚੰਗਾ।
ਅੱਛਾ।
ਹਾਂਜੀ।
ਤੇ ਫਿਰ ਕੋਈ ਪਿੰਡ ਦਾ ਵੀ ਨਹੀਂ ਕੋਈ ਮਦਦ ਕਰਦਾ ਲਾਗੇ?
ਨਾ, ਇਸ ਤਰ੍ਹਾਂ ਹੀ ਆਂਦੇ ਆਉਂਦੇ ਬਥੇਰਾ ਹੈ ਤੇ ਪਰ ਨਹੀਂ।
ਤੇ ਰੋਟੀ ਪਾਣੀ ਕਿੱਥੋਂ ਲਿਆਉਂਦੇ ਜੇ?
ਰੋਟੀ ਪਾਣੀ ਇਸ ਤਰ੍ਹਾਂ ਹੀ ਬਾਬੇ ਜੀ।
ਗੁਰਦੁਆਰਾ ਸਾਹਿਬ ਤੋਂ?
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਜੇ ਲੋਕਾਂ ਤੋਂ?
ਮੰਗ ਇਹੋ ਆ ਕਿ ਸਾਡੇ ਕੋਠੇ ਗਾਰੇ ਦੀਆਂ ਕੰਧਾਂ ਆ ਤੇ ਬਾਲੇ ਆ ਤੇ ਸਾਨੂੰ ਡਰ ਲੱਗਦਾ ਤੇ ਲੈਂਟਰ ਪੈਣਾ ਚਾਹੀਦਾ ਸਾਡੇ ਕੋਠਿਆਂ ਤੇ।
ਕੋਈ ਨੰਬਰ ਨੰਬਰ ਹੈਗਾ ਤੁਹਾਡਾ?
ਨੰਬਰ ਮੇਰਾ ਤਾਂ ਨਹੀਂ ਭਾਜੀ ਹੈਗਾ, ਕੁੜੀਆਂ ਦਾ ਨੰਬਰ ਹੈ।